ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਸ਼ਰੀਕ ਕਹਾਣੀ ਦਾ ਨੈਕਸਟ ਪਾਰਟ ਲੈ ਕੇ। ਮਨਸੀਰਤ ਦਾ ਬਲੱਡ ਪ੍ਰੈਸ਼ਰ ਹਾਈ ਹੋਣ ਕਾਰਨ ਨੌਵੇਂ ਮਹੀਨੇ ਦੇ ਪੰਦਰਾਂ ਕੁ ਦਿਨ ਹੀ ਉੱਪਰ ਗਏ ਸਨ ਕਿ ਮਨਸੀਰਤ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਮਨਸੀਰਤ ਚਾਹੁੰਦੀ ਸੀ ਕਿ ਗੁਰਪ੍ਰੀਤ ਉਸ ਦੇ ਕੋਲ ਹੋਵੇ। ਉਸ ਨੇ ਗੁਰਪ੍ਰੀਤ ਨੂੰ ਫੋਨ ਤੇ ਕਿਹਾ ਕਿ ਤੁਸੀਂ ਜਲਦੀ ਆ ਜਾਵੋ, ਮੈਨੂੰ ਬੜਾ ਡਰ ਲੱਗਦਾ ਹੈ ਕਿ ਮੈਂ ਨਹੀਂ ਬਚਾਂਗੀ। ਇਸੇ ਤਰ੍ਹਾਂ ਹੀ ਗੁਰਪ੍ਰੀਤ ਉਸ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ, ਤੁਸੀਂ ਫਿਕਰ ਨਾ ਕਰੋ, ਮੈਂ ਜਲਦੀ ਹੀ ਆਵਾਂਗਾ। ਮਨਸੀਰਤ ਨੂੰ ਬਹੁਤ ਡਰ ਲੱਗ ਰਿਹਾ ਸੀ। ਮਨਸੀਰਤ ਨੂੰ ਆਪਰੇਸ਼ਨ ਥੀਏਟਰ ਵਿੱਚ ਲਿਜਾਇਆ ਜਾਂਦਾ ਹੈ। ਪੰਜ ਮਿੰਟ ਬਾਅਦ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਪਤਾ ਲੱਗਦਾ ਹੈ ਕਿ ਮਨਸੀਰਤ ਨੇ ਬਹੁਤ ਹੀ ਪਿਆਰੀ ਬੱਚੀ ਨੂੰ ਜਨਮ ਦਿੱਤਾ ਹੈ। ਇੱਥੇ ਬੱਚੀ ਦਾ ਜਨਮ ਹੁੰਦਾ ਹੈ, ਉੱਧਰ ਗੁਰਪ੍ਰੀਤ ਨੂੰ ਪ੍ਰਮੋਸ਼ਨ ਮਿਲ ਜਾਂਦੀ ਹੈ ਤੇ ਉਹ ਸੂਬੇਦਾਰ ਬਣ ਜਾਂਦਾ ਹੈ। ਸਾਰੇ ਬਹੁਤ ਖੁਸ਼ ਹੁੰਦੇ ਹਨ ਕਿ ਬੱਚੀ ਕਿੰਨੇ ਭਾਗਾਂ ਵਾਲੀ ਹੈ। ਆਉਂਦਿਆਂ ਹੀ ਆਪਣੇ ਪਿਓ ਨੂੰ ਪ੍ਰਮੋਸ਼ਨ ਦਵਾ ਦਿੱਤੀ। ਕਹਿੰਦੇ ਹਨ ਕਿ ਬੱਚੇ ਆਪਣੇ ਕਰਮ ਆਪ ਲੈ ਕੇ ਆਉਂਦੇ ਹਨ। ਕੁਝ ਰਿਸ਼ਤੇਦਾਰ ਕਹਿ ਰਹੇ ਸਨ, ਇੰਨੀ ਤਕਲੀਫ ਵੀ ਝੱਲੀ, ਵਿਚਾਰੀ ਦਾ ਆਪਰੇਸ਼ਨ ਵੀ ਹੋਇਆ, ਹੇ ਪ੍ਰਮਾਤਮਾ, ਇਸ ਨੂੰ ਪੁੱਤ ਦੇ ਦਿੰਦਾ ਤਾਂ ਕਿੰਨਾ ਚੰਗਾ ਹੁੰਦਾ। ਪਰ ਇੱਕ ਸਿਆਣੀ ਔਰਤ ਨੇ ਕਿਹਾ, ਉਹ ਨਾਰ ਸੁਲੱਖਣੀ ਜਿਸ ਜਾਈ ਲਛਮੀ। ਥੋੜ੍ਹੇ ਦਿਨਾਂ ਬਾਅਦ ਗੁਰਪ੍ਰੀਤ ਨੂੰ ਛੁੱਟੀ ਮਿਲ ਜਾਂਦੀ ਹੈ ਤੇ ਉਹ ਮਨਸੀਰਤ ਨੂੰ ਆਪਣੇ ਸਹੁਰੇ ਘਰ ਤੋਂ ਲੈ ਆਉਂਦਾ ਹੈ। ਬੱਚੀ ਬਹੁਤ ਹੀ ਖੂਬਸੂਰਤ ਹੁੰਦੀ ਹੈ। ਉਹ ਉਸ ਦੀ ਖੂਬਸੂਰਤੀ ਨੂੰ ਦੇਖ ਕੇ ਉਸ ਦਾ ਨਾਮ ਮਨਰੋਜ਼ ਰੱਖ ਦਿੰਦੇ ਹਨ। ਇਸ ਵਾਰ ਜਦੋਂ ਗੁਰਪ੍ਰੀਤ ਛੁੱਟੀ ਆਇਆ ਤਾਂ ਉਹਨਾਂ ਨੇ ਦੂਸਰਾ ਬੇਬੀ ਕਰਨਾ ਚਾਹਿਆ। ਮਨਸੀਰਤ ਗਰਭਵਤੀ ਹੋ ਗਈ, ਪਰ ਮਨਸੀਰਤ ਦਾ ਅੰਦਰੋਂ ਮਨ ਬਹੁਤ ਡਰਦਾ ਸੀ, ਜੇਕਰ ਇਸ ਵਾਰ ਵੀ ਬੇਟੀ ਹੋ ਗਈ ਤਾਂ ਫਿਰ ਕੀ ਹੋਵੇਗਾ। ਇਸ ਵਾਰ ਸਾਰਿਆਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ, ਭਾਈ ਇਸ ਵਾਰ ਮੁੰਡੇ ਹੋਣ ਦੀ ਦਵਾਈ ਜ਼ਰੂਰ ਖਾ ਲਵੀਂ। ਆਂਢ ਗੁਆਂਢ ਦੇ ਰਿਸ਼ਤੇਦਾਰਾਂ ਨੇ ਆਪਣੇ ਅਜਮਾਏ ਹੋਏ ਡਾਕਟਰ ਹਕੀਮ ਦੱਸਣੇ ਸ਼ੁਰੂ ਕਰ ਦਿੱਤੇ। ਫਿਰ ਉਹ ਇੱਕ ਡਾਕਟਰ ਕੋਲ ਗਏ ਜੋ ਕਿ ਬਹੁਤ ਸਿਆਣਾ ਸੀ। ਉਸਨੇ ਕਿਹਾ ਕਿ ਇਸ ਵਾਰ ਤੁਹਾਡੀ ਰੂਹ ਬਦਲ ਚੁੱਕੀ ਹੈ, ਇਸ ਵਾਰ ਤੁਹਾਡੇ ਜ਼ਰੂਰ ਮੁੰਡਾ ਹੀ ਹੋਵੇਗਾ। ਉਸਨੇ ਦਵਾਈ ਵੀ ਨਾ ਦਿੱਤੀ ਤੇ ਪੂਰਾ ਵਿਸ਼ਵਾਸ ਦਵਾ ਦਿੱਤਾ ਕਿ ਦਵਾਈ ਖਾਣ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਹੀ ਡੇਢ ਮਹੀਨਾ ਨਿਕਲ ਗਿਆ ਤੇ ਮਨਸੀਰਤ ਨੂੰ ਸੁਪਨੇ ਵਿੱਚ ਫਰਾਕਾਂ ਦਿਖਣ ਲੱਗ ਪਈਆਂ। ਮਨਸੀਰਤ ਨੇ ਗੁਰਪ੍ਰੀਤ ਨੂੰ ਕਿਹਾ, ਜੀ ਆਪਾਂ ਖਡੂਰ ਸਾਹਿਬ ਚੱਲੀਏ, ਮੇਰੇ ਨਾਲ ਦੀ ਮੈਡਮ ਨੇ ਮੁੰਡੇ ਹੋਣ ਦੀ ਦਵਾਈ ਖਾਧੀ ਹੈ, ਉਸ ਦੇ ਮੁੰਡਾ ਹੀ ਹੋਇਆ ਹੈ, ਮੈਨੂੰ ਡਰ ਲੱਗਦਾ ਹੈ, ਕਿਉਂ ਨਾ ਮੈਂ ਵੀ ਦਵਾਈ ਖਾ ਲਵਾਂ। ਗੁਰਪ੍ਰੀਤ ਨੇ ਹਾਂ ਕਰ ਦਿੱਤੀ ਤੇ ਮਨਸੀਰਤ ਨੇ ਦਵਾਈ ਖਾ ਲਈ।
ਗੁਰਪ੍ਰੀਤ ਵਾਪਸ ਡਿਊਟੀ 'ਤੇ ਚਲਾ ਗਿਆ। ਇਸ ਵਾਰ ਮਨਸੀਰਤ ਦਾ ਬਲੱਡ ਪ੍ਰੈਸ਼ਰ ਠੀਕ ਰਿਹਾ। ਮਨਸੀਰਤ ਨੂੰ ਆਸ ਬੱਝ ਚੁੱਕੀ ਸੀ ਕਿ ਇਸ ਵਾਰ ਮੁੰਡਾ ਹੀ ਹੋਵੇਗਾ। ਇਸ ਦੌਰਾਨ ਹੀ ਮਨਸੀਰਤ ਦੇ ਜੇਠ ਦਾ ਕੰਮ-ਕਾਰ ਢਿੱਲਾ ਪੈ ਗਿਆ। ਮਨਸੀਰਤ ਦੇ ਜੇਠ ਨੇ ਇੱਕ ਬਾਬੇ ਨੂੰ ਆਪਣੇ ਘਰ ਸੱਦਿਆ। ਬਾਬੇ ਨੂੰ ਘਰ ਦਿਖਾਇਆ ਗਿਆ ਅਤੇ ਘਰ ਬਾਰੇ ਘਰ ਦੇ ਕਮਰਿਆਂ ਵਿੱਚ ਘੁੰਮ ਕੇ ਬਾਬੇ ਨੇ ਕਿਹਾ, ਦੇਖੋ ਬੱਚਾ, ਤੁਹਾਡੇ ਘਰ ਕਿਸੇ ਆਂਢ ਗੁਆਂਢ ਦੀ ਔਰਤ ਨੇ ਤਵੀਤ ਦੱਬਿਆ ਹੈ। ਉਸ ਨੂੰ ਪਹਿਲਾਂ ਬਾਹਰ ਕੱਢਣਾ ਪਵੇਗਾ। ਤਵੀਤ ਕੱਢਣ ਤੋਂ ਪਹਿਲਾਂ ਬਾਬੇ ਨੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਇੱਕ ਜਗ੍ਹਾ ਇਕੱਠੇ ਕਰ ਦਿੱਤਾ ਤੇ ਕਿਹਾ, ਕੋਈ ਵੀ ਘਰ ਦਾ ਮੈਂਬਰ ਉਨੀ ਦੇਰ ਨਹੀਂ ਬੋਲੇਗਾ ਜਦ ਤੱਕ ਤਵੀਤ ਨਹੀਂ ਨਿਕਲਦਾ। ਬਾਬੇ ਨੇ ਕੜਾਹ ਪ੍ਰਸ਼ਾਦ ਦੀ ਦੇਗ ਤੇ ਹੋਰ ਸਮੱਗਰੀ ਮੰਗਵਾ ਲਈ ਤੇ ਲੱਗਾ ਮੂੰਹ ਵਿੱਚ ਮੰਤਰ ਪੜ੍ਹਨ। ਘਰ ਦੀ ਨੁੱਕਰੇ ਟੋਆ ਪੁੱਟ ਕੇ ਉਸ ਵਿੱਚ ਆਪ ਹੀ ਤਵੀਤ ਸਿੱਟ ਦਿੱਤਾ ਤੇ ਆ ਕੇ ਕਹਿਣ ਲੱਗਾ, ਨਿਕਲ ਆਇਆ ਤਵੀਤ। ਟੋਆ ਪੁੱਟਦੇ ਪੁੱਟਦੇ ਇੱਕ ਹੋਰ ਗੱਲ ਹੋਈ। ਬਾਬੇ ਦੇ ਹੱਥ 'ਤੇ ਸੱਟ ਲੱਗ ਗਈ। ਬਾਬੇ ਨੇ ਘਰਦਿਆਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਦੇਖੋ ਜੀ, ਚੀਜ਼ਾਂ ਬਹੁਤ ਸਖਤ ਸੀ, ਉਹ ਬਲੀ ਮੰਗਦੀਆਂ ਸਨ, ਇਸ ਲਈ ਮੇਰੇ ਖੂਨ ਨਾਲ ਉਹ ਤ੍ਰਿਪਤ ਹੋਈਆਂ। ਬਾਬਾ ਆਪਣੀ ਦਕਸ਼ਨਾ ਲੈ ਕੇ ਜਾਂਦਾ ਜਾਂਦਾ ਮਨਸੀਰਤ ਦੇ ਸਹੁਰਿਆਂ ਨੂੰ ਇੱਕ ਹੋਰ ਗੱਲ ਕਹਿ ਗਿਆ, ਬੀਬੀ, ਤੁਹਾਡੀ ਨੂੰਹ ਦੇ ਬੱਚਾ ਹੋਣ ਵਾਲਾ ਹੈ। ਮਨਸੀਰਤ ਦੀ ਸੱਸ ਨੇ ਕਿਹਾ, ਹਾਂ ਬਾਬਾ ਜੀ। ਬੀਬੀ, ਤੇਰੇ ਕਰਮਾਂ ਵਿੱਚ ਪੋਤਰੇ ਦੀ ਖੁਸ਼ੀ ਨਹੀਂ ਹੈ, ਇਸ ਵਾਰ ਵੀ ਇਸ ਦੇ ਕੁੜੀ ਹੀ ਹੋਣੀ ਹੈ। ਇਹ ਗੱਲ ਸੁਣ ਕੇ ਮਨਸੀਰਤ ਦੀ ਸੱਸ ਦਾ ਰੰਗ ਉੱਡ ਜਾਂਦਾ ਹੈ। ਮਨਸੀਰਤ ਨੂੰ ਇਹ ਗੱਲ ਨਾ ਦੱਸੀ ਗਈ। ਮਨਸੀਰਤ ਦੇ ਜੇਠ ਗੁਰਵੀਰ ਨੇ ਕਿਹਾ, ਮੰਮੀ, ਇਸ ਵਾਰ ਮਨਸੀਰਤ ਦਾ ਟੈਸਟ ਕਰਵਾ ਲਓ, ਕਿਤੇ ਫਿਰ ਕੁੜੀ ਹੀ ਨਾ ਹੋ ਜਾਏ। ਮਨਸੀਰਤ ਨੂੰ ਅਗਲੇ ਦਿਨ ਹੀ ਲੇਡੀ ਡਾਕਟਰ ਕੋਲ ਲਿਜਾਇਆ ਗਿਆ, ਜਿੱਥੇ ਮਨਸੀਰਤ ਦਾ ਪਹਿਲਾਂ ਹੀ ਟਰੀਟਮੈਂਟ ਚੱਲਦਾ ਸੀ। ਮਨਸੀਰਤ ਦੀ ਸੱਸ ਤੇ ਉਸ ਦਾ ਜੇਠ ਗੁਰਵੀਰ ਮਨਸੀਰਤ ਨੂੰ ਲੈ ਕੇ ਹਸਪਤਾਲ ਪਹੁੰਚਦੇ ਹਨ। ਉਹਨਾਂ ਨੇ ਮਨਸੀਰਤ ਦੀ ਲੇਡੀ ਡਾਕਟਰ ਨਾਲ ਗੱਲ ਕੀਤੀ ਤੇ ਕਿਹਾ, ਡਾਕਟਰ ਸਾਹਿਬ, ਇਸ ਦੇ ਪਹਿਲਾਂ ਵੀ ਇੱਕ ਬੇਟੀ ਹੈ। ਤੁਹਾਨੂੰ ਪਤਾ ਹੈ ਅੱਜ ਕੱਲ੍ਹ ਦੇ ਸਮੇਂ ਵਿੱਚ ਬੇਟੀਆਂ ਵਿਆਹੁਣੀਆਂ ਬਹੁਤ ਔਖੀਆਂ ਹਨ। ਅਸੀਂ ਚਾਹੁੰਦੇ ਹਾਂ ਕਿ ਇਸ ਦਾ ਟੈਸਟ ਕਰਵਾ ਲਿਆ ਜਾਵੇ, ਫਿਰ ਪਤਾ ਚੱਲ ਜਾਵੇਗਾ ਕਿ ਮੁੰਡਾ ਹੈ ਜਾਂ ਕੁੜੀ। ਡਾਕਟਰ ਨੇ ਮਨਸੀਰਤ ਦੀ ਸੱਸ ਨੂੰ ਕਿਹਾ, ਕੀ ਤੁਹਾਨੂੰ ਪਤਾ ਨਹੀਂ ਲਿੰਗ ਟੈਸਟ ਕਰਵਾਉਣਾ ਤੇ ਕਰਨਾ ਇੱਕ ਕਾਨੂੰਨੀ ਅਪਰਾਧ ਹੈ? ਮੈਂ ਇਹ ਕੰਮ ਨਹੀਂ ਕਰਦੀ। ਹਾਂ, ਅਗਰ ਜੇ ਤੁਸੀਂ ਚੋਰੀ ਛੁਪੇ ਇਸ ਦਾ ਟੈਸਟ ਕਰਵਾ ਲੈਂਦੇ ਹੋ ਤਾਂ ਤੁਹਾਨੂੰ ਪਤਾ ਹੈ।
ਇਸ ਦੇ ਪਹਿਲੇ ਬੱਚੇ ਵਾਰੀ ਕਿੰਨਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਸੀ ਤੇ ਉੱਪਰੋਂ ਹੁਣ ਮਹੀਨਾ ਵੀ ਪੰਜਵਾਂ ਚੱਲ ਰਿਹਾ। ਮੰਨ ਲਓ ਜੇ ਕੁੜੀ ਹੋਈ ਤਾਂ ਇਸ ਨੂੰ ਪਹਿਲਾਂ ਹੀ ਪਤਾ ਚੱਲ ਗਿਆ ਤਾਂ ਇਸ ਦੇ ਨੌ ਮਹੀਨੇ ਕੱਢਣੇ ਔਖੇ ਹੋ ਜਾਣੇ ਹਨ। ਇਸ ਨੇ ਨਹੀਂ ਬਚਣਾ ਤੇ ਤੁਸੀਂ ਆਪਣੀ ਪਹਿਲੀ ਬੱਚੀ ਵੀ ਰੋਲ ਦੇਣੀ ਹੈ। ਡਾਕਟਰ ਦੀਆਂ ਗੱਲਾਂ ਦਾ ਮਨਸੀਰਤ ਦੀ ਸੱਸ 'ਤੇ ਅਸਰ ਹੋਇਆ ਤੇ ਉਹ ਵਾਪਸ ਘਰ ਆ ਗਈ। ਹੁਣ ਮਨਸੀਰਤ ਦੀ ਜਠਾਣੀ ਬਹੁਤ ਖੁਸ਼ ਰਹਿੰਦੀ ਸੀ। ਉਸ ਨੂੰ ਪੂਰਾ ਵਿਸ਼ਵਾਸ ਹੋ ਚੁੱਕਾ ਸੀ ਕਿ ਮਨਸੀਰਤ ਦੇ ਕੁੜੀ ਹੀ ਹੋਣੀ ਹੈ। ਉਹ ਆਪਣੇ ਮਨ ਵਿੱਚ ਸੋਚਦੀ ਕਿ ਇਹਨਾਂ ਦੀਆਂ ਕੁੜੀਆਂ ਵਿਆਹ ਕੇ ਸਹੁਰੇ ਘਰੀਂ ਚਲੀਆਂ ਜਾਣੀਆਂ ਹਨ, ਇਹ ਸਾਰੀ ਜਾਇਦਾਦ ਮੇਰੇ ਪੁੱਤਰਾਂ ਕੋਲ ਹੀ ਰਹਿ ਜਾਣੀ ਹੈ। ਇਹਨਾਂ ਦੀ ਜਾਇਦਾਦ ਦੇ ਵੀ ਮਾਲਕ ਮੇਰੇ ਪੁੱਤਰ ਹੀ ਬਣਨਗੇ। ਮਨਸੀਰਤ ਦੀ ਜਠਾਣੀ ਦਾ ਅੰਦਰੋਂ ਮਨ ਡਰਦਾ ਸੀ ਕਿ ਕਿਤੇ ਸਾਡੇ ਸ਼ਰੀਕ ਨਾ ਪੈਦਾ ਹੋ ਜਾਵੇ। ਮਨਸੀਰਤ ਜੇ ਰਸੋਈ ਵਿੱਚ ਸਵੇਰੇ ਚਾਹ ਬਣਾਉਂਦੀ ਤਾਂ ਉਸ ਦੀ ਜਠਾਣੀ ਫਟਾਫਟ ਪੋਚੇ ਲਾਉਣ ਲੱਗ ਜਾਂਦੀ ਤੇ ਪੋਚੇ ਇੰਨੇ ਗਿੱਲੇ ਲਗਾਉਂਦੀ ਕਿ ਮਨਸੀਰਤ ਆਪਣੀ ਸੱਸ ਨੂੰ ਚਾਹ ਬਣਾਉਣ ਲਈ ਆਈ ਤੇ ਉਸ ਦਾ ਪੈਰ ਸਲਿੱਪ ਹੋ ਗਿਆ। ਉਹ ਮਸਾਂ ਹੀ ਡਿੱਗਦੇ ਡਿੱਗਦੇ ਬਚੀ। ਇਸ ਤਰ੍ਹਾਂ ਉਸਨੇ ਇੱਕ ਦਿਨ ਬਾਥਰੂਮ ਵਿੱਚ ਪਾਣੀ ਸੁੱਟ ਦਿੱਤਾ, ਪਰ ਉਸ ਦੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ। ਕਹਿੰਦੇ ਹਨ ਕਿ ਜਾਂ ਕੋ ਰਾਖੇ ਸਾਈਆਂ ਤਾਂ ਕੋ ਮਾਰ ਸਕੇ ਨਾ ਕੋਈ। ਇਸ ਤਰ੍ਹਾਂ ਹੀ ਉਹ ਆਪਣੇ ਬੱਚਿਆਂ ਕੋਲ ਵੀ ਗੱਲਾਂ ਕਰਦੀ ਰਹਿੰਦੀ ਸੀ। ਮਨਸੀਰਤ ਆਪਣੀ ਬੇਟੀ ਮਨਰੋਜ਼ ਨੂੰ ਰੋਟੀ ਖਵਾ ਰਹੀ ਸੀ। ਜਠਾਣੀ ਦਾ ਬੇਟਾ ਮਨਰੋਜ਼ ਨੂੰ ਕਹਿਣ ਲੱਗਾ, ਮਨਰੋਜ਼, ਤੂੰ ਆਪਣੀ ਦੂਸਰੀ ਭੈਣ ਦਾ ਨਾਮ ਕੀ ਰੱਖਣਾ? ਮਨਸੀਰਤ ਨੂੰ ਇਸ ਗੱਲ 'ਤੇ ਬਹੁਤ ਗੁੱਸਾ ਆਇਆ, ਪਰ ਮਨਸੀਰਤ ਨੇ ਉਸ ਨੂੰ ਬੱਚਾ ਸਮਝ ਕੇ ਕੁਝ ਨਾ ਕਿਹਾ। ਉਸ ਨੇ ਸੋਚਿਆ, ਇਹ ਤਾਂ ਬੱਚਾ ਹੈ, ਇਸ ਕੋਲ ਜੋ ਕਿਹਾ ਗਿਆ ਉਸ ਨੇ ਉਹ ਗੱਲ ਕਹਿ ਦਿੱਤੀ। ਮਨਸੀਰਤ ਨੇ ਗੁਰਪ੍ਰੀਤ ਨੂੰ ਇਹ ਗੱਲ ਫੋਨ 'ਤੇ ਦੱਸੀ। ਗੁਰਪ੍ਰੀਤ ਨੇ ਮਨਸੀਰਤ ਨੂੰ ਕਿਹਾ, ਦੇਖ ਮਨਸੀਰਤ, ਬੱਚਾ ਜੋ ਵੀ ਹੋਵੇ ਸਾਡਾ ਹੀ ਹੈ। ਤੂੰ ਫਿਕਰ ਨਾ ਕਰ, ਮੈਨੂੰ ਪਰਮਾਤਮਾ ਦੀ ਜੋ ਦੇਣ ਹੈ ਮਨਜ਼ੂਰ ਹੈ। ਇਸੇ ਤਰ੍ਹਾਂ ਹੀ ਮਨਸੀਰਤ ਸਕੂਲ ਜਾਂਦੀ ਰਹੀ ਤੇ ਉਸ ਦੇ ਵਧੀਆ ਦਿਨ ਨਿਕਲ ਰਹੇ ਸਨ। ਉਸ ਨੂੰ ਪਰਮਾਤਮਾ 'ਤੇ ਪੂਰਾ ਭਰੋਸਾ ਸੀ ਕਿ ਪਰਮਾਤਮਾ ਉਸ ਨਾਲ ਕਦੇ ਮਾੜਾ ਨਹੀਂ ਕਰੇਗਾ। ਉਹ ਸਵੇਰੇ ਉੱਠ ਕੇ ਜਪੁਜੀ ਸਾਹਿਬ ਦਾ ਪਾਠ ਕਰਦੀ ਤੇ ਘਰ ਆ ਕੇ ਦੁਪਹਿਰ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਦੀ। ਘਰ ਆ ਕੇ ਦੁਪਹਿਰ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਦੀ। ਮਨਸੀਰਤ ਦੀ ਜਠਾਣੀ ਮਨਸੀਰਤ ਦੀ ਸਰਕਾਰੀ ਨੌਕਰੀ ਤੋਂ ਸੜਦੀ ਰਹਿੰਦੀ ਸੀ। ਆਪ ਵੀ ਇੱਕ ਪ੍ਰਾਈਵੇਟ ਨੌਕਰੀ ਦੀ ਭਾਲ ਵਿੱਚ ਸੀ। ਇੱਕ ਦਿਨ ਉਸ ਨੂੰ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਮਿਲ ਗਈ।
ਮਨਸੀਰਤ ਦੇ ਜੇਠ ਦਾ ਵੀ ਪ੍ਰਾਈਵੇਟ ਕੰਮ ਸੀ। ਕਦੇ ਕੋਈ ਰਿਸ਼ਤੇਦਾਰੀ ਵਿੱਚ ਜਾਂ ਘਰ ਦਾ ਕੰਮ ਪੈ ਜਾਂਦਾ ਤਾਂ ਉਹ ਪਹਿਲਾਂ ਹੀ ਸੁਣਾਉਣ ਲੱਗ ਜਾਂਦੀ, ਇਹ ਦੋਵੇਂ ਜੀਅ ਤਾਂ ਸਰਕਾਰੀ ਨੌਕਰੀ ਕਰਦੇ ਹਨ, ਸਾਡੇ ਕੋਲ ਕੁਝ ਨਹੀਂ, ਉੱਪਰੋਂ ਦੋ-ਦੋ ਬੱਚਿਆਂ ਦਾ ਖਰਚਾ ਰਹਿੰਦਾ ਹੈ। ਉਸ ਦੀ ਇਹ ਗੱਲ ਸੁਣ ਕੇ ਹਮੇਸ਼ਾ ਹੀ ਮਨਸੀਰਤ ਘਰ ਦਾ ਸਾਰਾ ਖਰਚਾ ਚਲਾਉਂਦੀ ਸੀ। ਮਨਸੀਰਤ ਦੀ ਸੱਸ ਨੂੰ ਵੀ ਪੈਨਸ਼ਨ ਮਿਲਦੀ ਸੀ, ਬੱਚਿਆਂ ਦਾ ਖਰਚਾ ਤਾਂ ਉਹ ਹੀ ਕਰ ਦਿੰਦੀ ਸੀ। ਰਿਸ਼ਤੇਦਾਰੀ ਵਿੱਚ ਮਨਸੀਰਤ ਹੀ ਸਭ ਨਾਲ ਮਿਲਦੀ ਵਰਤਦੀ ਸੀ। ਇੱਕ ਦਿਨ ਮਨਸੀਰਤ ਦੇ ਪੇਕਿਆਂ ਤੋਂ ਉਸ ਦੇ ਪਾਪਾ ਦਾ ਫੋਨ ਆਇਆ ਕਿ ਉਸ ਦੇ ਮੰਮੀ ਕਾਫੀ ਬਿਮਾਰ ਹਨ, ਉਹਨਾਂ ਨੇ ਖਾਣਾ ਪੀਣਾ ਛੱਡ ਦਿੱਤਾ ਹੈ, ਉਹਨਾਂ ਨੂੰ ਅੰਮ੍ਰਿਤਸਰ ਦੇ ਫੌਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਮਨਸੀਰਤ ਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਉਹ ਉੱਚੀ ਉੱਚੀ ਰੋ ਰਹੀ ਸੀ। ਗੁਰਪ੍ਰੀਤ ਨੇ ਉਸ ਦਾ ਛੁੱਟੀ ਆਉਣਾ ਸੀ ਗੁਰਪ੍ਰੀਤ ਨੇ ਉਸ ਦਿਨ ਛੁੱਟੀ ਆਉਣਾ ਸੀ। ਗੁਰਪ੍ਰੀਤ ਨੇ ਮਨਸੀਰਤ ਨੂੰ ਹੌਸਲਾ ਦਿੰਦੇ ਹੋਏ ਕਿਹਾ, ਮਨਸੀਰਤ ਤੂੰ ਫਿਕਰ ਨਾ ਕਰ, ਮੈਂ ਅੱਜ ਆ ਜਾਣਾ ਹੈ ਤੇ ਆਪਾਂ ਕੱਲ੍ਹ ਮੰਮੀ ਜੀ ਦਾ ਪਤਾ ਲੈਣ ਅੰਮ੍ਰਿਤਸਰ ਜਾਵਾਂਗੇ। ਗੁਰਪ੍ਰੀਤ ਰਾਤ ਨੂੰ ਨੌ ਵਜੇ ਘਰ ਪਹੁੰਚਦਾ ਹੈ ਤੇ ਉਹ ਸਵੇਰੇ ਜਲਦੀ ਉੱਠ ਕੇ ਤਿਆਰ ਹੋ ਜਾਂਦੇ ਹਨ। ਉਹ ਆਪਣੀ ਗੱਡੀ 'ਤੇ ਜਾਂਦੇ ਹਨ ਤੇ ਜਲਦੀ ਹੀ ਹਸਪਤਾਲ ਪਹੁੰਚ ਜਾਂਦੇ ਹਨ। ਮਨਸੀਰਤ ਦਾ ਆਪਣੀ ਮੰਮੀ ਨੂੰ ਦੇਖ ਕੇ ਰੋਣ ਆਪ ਮੁਹਾਰੇ ਹੀ ਨਿਕਲ ਜਾਂਦਾ ਹੈ। ਮਨਸੀਰਤ ਦੀ ਮੰਮੀ ਦੀ ਹਾਲਤ ਕੁਝ ਜ਼ਿਆਦਾ ਹੀ ਖਰਾਬ ਲੱਗ ਰਹੀ ਸੀ। ਗੁਰਪ੍ਰੀਤ ਨੇ ਕਿਹਾ, ਪਾਪਾ ਜੀ, ਮੰਮੀ ਦੀ ਸਿਹਤ ਨੂੰ ਅਚਾਨਕ ਕੀ ਹੋ ਗਿਆ? ਮਨਸੀਰਤ ਦੇ ਪਾਪਾ ਗੁਰਮੁਖ ਸਿੰਘ ਨੇ ਦੱਸਿਆ, ਬੇਟਾ, ਜਸਵੀਰ ਦੇ ਚਾਚਾ ਜੀ ਦਾ ਤਿੰਨ ਕੁੜੀਆਂ ਤੋਂ ਬਾਅਦ ਇੱਕੋ ਹੀ ਪੁੱਤ ਸੀ। ਉਹ ਫੌਜ ਵਿੱਚ ਨੌਕਰੀ ਕਰਦਾ ਸੀ। ਉਸ ਨੂੰ ਤਿੰਨ ਕੁ ਸਾਲ ਹੀ ਹੋਏ ਸਨ ਭਰਤੀ ਹੋਏ ਨੂੰ। ਜਦ ਉਹ ਪਹਿਲੀ ਛੁੱਟੀ ਆਇਆ ਤਾਂ ਮਨਸੀਰਤ ਦੇ ਮਾਮਾ ਜੀ ਨੇ ਉਸ ਦੀ ਮੰਗਣੀ ਕਰ ਦਿੱਤੀ ਸੀ। ਹੁਣ ਉਸ ਦਾ ਵਿਆਹ ਰੱਖਿਆ ਹੋਇਆ ਸੀ। ਅਚਾਨਕ ਇੱਕ ਦਿਨ ਖਬਰ ਆਈ ਕਿ ਸੱਤ ਅੱਠ ਮੁੰਡਿਆਂ ਦੀ ਗੱਡੀ ਪਹਾੜੀ ਰਸਤੇ ਤੋਂ ਪਲਟ ਗਈ ਅਤੇ ਸਾਰੇ ਦੇ ਸਾਰੇ ਫੌਜੀ ਮੁੰਡੇ ਮਾਰੇ ਗਏ। ਤੇਰੇ ਮੰਮੀ ਜਿਸ ਦਿਨ ਦੇ ਸੰਸਕਾਰ ਕਰਾ ਕੇ ਆਏ ਹਨ, ਇਹਨਾਂ ਨੇ ਇਹ ਗੱਲ ਦਿਲ 'ਤੇ ਲਾ ਲਈ ਤੇ ਫਿਰ ਨਹੀਂ ਉੱਠੇ। ਮਨਸੀਰਤ ਨੂੰ ਗੁਰਵਿੰਦਰ ਦਾ ਚਿਹਰਾ ਯਾਦ ਆ ਗਿਆ। ਉਹ ਕਿੰਨਾ ਸੁੰਦਰ ਸੀ। ਮੋਟੀਆਂ ਅੱਖਾਂ, ਤਿੱਖਾ ਨੱਕ, ਰੰਗ ਗੋਰਾ ਤੇ ਹਸੂ-ਹਸੂ ਕਰਦਾ ਚਿਹਰਾ ਉਸ ਦੀਆਂ ਅੱਖਾਂ ਅੱਗੇ ਘੁੰਮਣ ਲੱਗਾ। ਜਦ ਉਹ ਨਾਨਕੇ ਘਰ ਜਾਂਦੇ ਹੁੰਦੇ ਸੀ ਤਾਂ ਉਹ ਉਹਨਾਂ ਨਾਲ ਖੇਡਦਾ ਸੀ। ਗੁਰਵਿੰਦਰ ਮਨਸੀਰਤ ਤੋਂ ਕਾਫੀ ਛੋਟਾ ਸੀ। ਉਸ ਨੂੰ ਇਹ ਖ਼ਬਰ ਸੁਣ ਕੇ ਬਹੁਤ ਦੁੱਖ ਹੋਇਆ। ਦੋ ਚਾਰ ਦਿਨ ਰਹਿਣ ਤੋਂ ਬਾਅਦ ਉਹ ਘਰ ਵਾਪਸ ਆ ਗਏ ਸਨ। ਮਨਸੀਰਤ ਦੇ ਮੰਮੀ ਦੀ ਸਿਹਤ ਵਿੱਚ ਜ਼ਿਆਦਾ ਫਰਕ ਨਾ ਪਿਆ। ਇੱਕ ਮਹੀਨਾ ਹਸਪਤਾਲ ਰਹਿਣ ਤੋਂ ਬਾਅਦ ਇੱਕ ਦਿਨ ਮਨਸੀਰਤ ਦੇ ਮੰਮੀ ਨੂੰ ਹਾਰਟ ਅਟੈਕ ਆਇਆ ਤੇ ਉਹ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਤੁਰ ਗਏ।
ਮਨਸੀਰਤ ਨੂੰ ਫੋਨ ਕੀਤਾ ਗਿਆ। ਮਨਸੀਰਤ ਸਕੂਲ ਲਈ ਤਿਆਰ ਹੋ ਰਹੀ ਸੀ। ਗੁਰਪ੍ਰੀਤ ਨੇ ਹੀ ਫੋਨ ਚੁੱਕਿਆ। ਮਨਸੀਰਤ ਦੇ ਚਾਚਾ ਜੀ ਦੇ ਬੇਟੇ ਨੇ ਕਿਹਾ, "ਭਾਜੀ, ਤਾਈ ਜੀ," ਤੇ ਉਹ ਰੋ ਪਿਆ। ਉਸ ਦੇ ਮੂੰਹੋਂ ਗੱਲ ਨਹੀਂ ਹੋ ਰਹੀ ਸੀ। ਗੁਰਪ੍ਰੀਤ ਸਮਝ ਗਿਆ ਸੀ ਪਿੱਛੇ ਰੋਣ ਦਾ ਚੀਕ ਚਿਹਾੜਾ ਪਿਆ ਹੋਇਆ ਸੀ। ਜਦ ਗੁਰਪ੍ਰੀਤ ਨੇ ਕਿਹਾ ਕਿ ਬਹੁਤ ਹੀ ਮਾੜੀ ਗੱਲ ਹੋਈ ਹੈ ਤਾਂ ਮਨਸੀਰਤ ਨੇੜੇ ਹੀ ਸੀ। ਉਸ ਦੇ ਮੂੰਹੋਂ ਇਹ ਗੱਲ ਸੁਣ ਕੇ ਮਨਸੀਰਤ ਉੱਚੀ-ਉੱਚੀ ਰੋਣ ਲੱਗ ਪਈ। ਗੁਰਪ੍ਰੀਤ ਨੇ ਮਨਸੀਰਤ ਨੂੰ ਗਲੇ ਲਗਾ ਲਿਆ ਤੇ ਕਿਹਾ, "ਦੇਖ ਮਨਸੀਰਤ, ਚੁੱਪ ਕਰ, ਹੋਣੀ ਨੂੰ ਕੌਣ ਰੋਕ ਸਕਦਾ ਹੈ। ਮੰਮਾ ਦਾ ਸਾਥ ਸਾਡੇ ਨਾਲ ਇੰਨਾ ਹੀ ਸੀ," ਤੇ ਉਹ ਵੀ ਨਾਲ ਹੀ ਰੋਣ ਲੱਗ ਪਿਆ। ਗੁਰਪ੍ਰੀਤ ਨੂੰ ਮਨਸੀਰਤ ਦੇ ਮੰਮੀ ਬਹੁਤ ਹੀ ਪਿਆਰ ਕਰਦੇ ਸਨ, ਉਸ ਨੂੰ ਆਪਣਾ ਪੁੱਤਰ ਹੀ ਸਮਝਦੇ ਸਨ। ਸਾਰਾ ਪਰਿਵਾਰ ਸਾਰਾ ਪਰਿਵਾਰ ਸੰਸਕਾਰ ਤੇ ਗਿਆ। ਸਾਰਿਆਂ ਨੇ ਹੀ ਮਨਸੀਰਤ ਨੂੰ ਹੌਸਲਾ ਦਿੱਤਾ ਤੇ ਜ਼ਿਆਦਾ ਰੋਣ ਤੋਂ ਮਨ੍ਹਾ ਕੀਤਾ ਕਿ ਤੇਰੀ ਸਿਹਤ ਖਰਾਬ ਹੋ ਜਾਵੇਗੀ ਤੇ ਬੱਚੇ ਤੇ ਅਸਰ ਪਵੇਗਾ। ਭੋਗ ਤੋਂ ਬਾਅਦ ਮਨਸੀਰਤ ਨੂੰ ਜਲਦੀ ਹੀ ਉਸਦੇ ਸਹੁਰੇ ਘਰ ਭੇਜ ਦਿੱਤਾ ਗਿਆ। ਮਨਸੀਰਤ ਆਪਣੀ ਮੰਮੀ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਸੀ। ਹੁਣ ਮਨਸੀਰਤ ਬਹੁਤ ਉਦਾਸ ਰਹਿੰਦੀ ਸੀ। ਅੱਠ ਮਹੀਨੇ ਬੜੇ ਔਖੇ ਨਿਕਲੇ ਤੇ ਨੌਵਾਂ ਮਹੀਨਾ ਸ਼ੁਰੂ ਹੀ ਹੋਇਆ ਸੀ ਕਿ ਉਸ ਦਾ ਬੀ ਪੀ ਹਾਈ ਹੋ ਗਿਆ। ਮਨਸੀਰਤ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਹ ਹੋਰ ਰਿਸਕ ਨਹੀਂ ਲੈਣਾ ਚਾਹੁੰਦੇ ਸੀ। ਦੋ ਦਿਨ ਹਸਪਤਾਲ ਰਹਿਣ ਤੋਂ ਬਾਅਦ ਮਨਸੀਰਤ ਨੂੰ ਲੇਬਰ ਪੇਨ ਸ਼ੁਰੂ ਹੋ ਗਈ ਸੀ। ਡਾਕਟਰ ਨੇ ਚੈੱਕ ਕੀਤਾ ਤੇ ਨਰਸ ਨੂੰ ਕਿਹਾ, ਜਲਦੀ ਆਪਰੇਸ਼ਨ ਦੀ ਤਿਆਰੀ ਕਰੋ ਤੇ ਇਸ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਆਓ। ਆਪਰੇਸ਼ਨ ਦੀ ਤਿਆਰੀ ਕੀਤੀ ਗਈ ਤੇ ਮਨਸੀਰਤ ਨੂੰ ਜਦ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਜਾਣ ਲੱਗੇ ਤਾਂ ਉਹ ਗੁਰਪ੍ਰੀਤ ਦੇ ਗਲ ਲੱਗ ਕੇ ਰੋਣ ਲੱਗ ਪਈ। ਗੁਰਪ੍ਰੀਤ ਨੇ ਕਿਹਾ ਗੁਰਪ੍ਰੀਤ ਨੇ ਕਿਹਾ, "ਮਨਸੀਰਤ, ਟੈਨਸ਼ਨ ਨਾ ਲੈ, ਜੋ ਵੀ ਹੋਵੇਗਾ ਮੈਨੂੰ ਮਨਜ਼ੂਰ ਹੈ।" ਮਨਸੀਰਤ ਨੂੰ ਇੱਕ ਨਰਸ ਆਪਰੇਸ਼ਨ ਥੀਏਟਰ ਵਿੱਚ ਲੈ ਗਈ ਸੀ। ਪੰਜ ਮਿੰਟ ਵਿੱਚ ਹੀ ਆਪਰੇਸ਼ਨ ਹੋ ਗਿਆ। ਅੰਦਰੋਂ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਬਾਹਰ ਬੈਠੇ ਸਾਰੇ ਪਰਿਵਾਰ ਦਾ ਦਿਲ ਧੱਕ-ਧੱਕ ਕਰ ਰਿਹਾ ਸੀ। ਸਾਰਿਆਂ ਨੂੰ ਹੁਣ ਇਹ ਇੰਤਜ਼ਾਰ ਸੀ ਕਿ ਕੋਈ ਡਾਕਟਰ ਜਾਂ ਨਰਸ ਬਾਹਰ ਆ ਕੇ ਦੱਸੇ ਕਿ ਕੀ ਹੋਇਆ ਹੈ। ਆਪਰੇਸ਼ਨ ਕਰਨ ਤੋਂ ਪਹਿਲਾਂ ਜਦ ਮਨਸੀਰਤ ਕੋਲ ਇੱਕ ਸਫਾਈ ਸੇਵਿਕਾ ਆਈ ਤਾਂ ਉਸ ਨੇ ਪੁੱਛਿਆ, ਤੁਹਾਡਾ ਪਹਿਲਾ ਬੱਚਾ ਹੈ ਜਾਂ ਦੂਸਰਾ? ਮਨਸੀਰਤ ਨੇ ਉਸ ਨੂੰ ਕਿਹਾ, ਜੀ ਮੇਰੇ ਕੋਲ ਇੱਕ ਬੇਟੀ ਹੈ, ਹੁਣ ਮੇਰਾ ਦੂਸਰਾ ਬੱਚਾ ਹੈ। ਫਿਰ ਉਹ ਉਸੇ ਤਰ੍ਹਾਂ ਹੀ ਉਸ ਨਾਲ ਗੱਲਾਂ ਕਰਦੀ ਰਹੀ ਤੇ ਕਿਹਾ, ਅੱਜ ਸੋਮਵਾਰ ਹੈ, ਪਰਮਾਤਮਾ ਕਰੇ ਕਿ ਤੇਰੇ ਘਰ ਵੀ ਅੱਜ ਸ਼ਿਵਾ ਆ ਜਾਵੇ।
ਆਪਰੇਸ਼ਨ ਕਰਨ ਤੋਂ ਬਾਅਦ ਇੱਕ ਡਾਕਟਰ ਨੇ ਮਨਸੀਰਤ ਦੇ ਕੋਲ ਜਾ ਕੇ ਕਿਹਾ, ਮੈਡਮ ਜੀ, ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਬੇਟਾ ਹੋਇਆ ਹੈ। ਹੁਣ ਬਾਹਰ ਖੜ੍ਹੇ ਸਾਰੇ ਮੈਂਬਰ ਵੀ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਸਨ ਕਿ ਜਦ ਕੋਈ ਬਾਹਰ ਆ ਕੇ ਦੱਸੇ। ਇੱਕ ਨਰਸ ਬੱਚੇ ਨੂੰ ਤੌਲੀਏ ਵਿੱਚ ਲਪੇਟ ਕੇ ਬਾਹਰ ਲੈ ਕੇ ਆਈ। ਮਨਸੀਰਤ ਦੇ ਪੇਕਿਆਂ ਤੋਂ ਵੀ ਉਸਦੇ ਭੂਆ ਜੀ, ਚਾਚੀ ਤੇ ਉਸਦੀ ਭੈਣ, ਚਾਚਾ ਜੀ ਦੀ ਬੇਟੀ ਆਏ ਹੋਏ ਸਨ। ਜਦ ਨਰਸ ਨੇ ਆ ਕੇ ਕਿਹਾ, ਸਭ ਤੋਂ ਪਹਿਲਾਂ ਬੱਚਾ ਕੌਣ ਫੜੇਗਾ? ਗੁਰਪ੍ਰੀਤ ਨੇ ਮੂਹਰੇ ਹੋ ਕੇ ਕਿਹਾ, ਲਿਆਓ ਜੀ ਮੇਰਾ ਬੱਚਾ, ਸਭ ਤੋਂ ਪਹਿਲਾਂ ਮੈਂ ਹੀ ਇਸ ਨੂੰ ਚੁੱਕਾਂਗਾ। ਹੁਣ ਨਰਸ ਨੇ ਕਿਹਾ, ਤੁਸੀਂ ਆਪ ਹੀ ਤੌਲੀਆ ਚੁੱਕ ਕੇ ਦੇਖੋ ਕਿ ਬੇਬੀ ਕੀ ਹੈ। ਜਦ ਗੁਰਪ੍ਰੀਤ ਨੇ ਤੌਲੀਆ ਚੁੱਕਿਆ ਤਾਂ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸਾਰੇ ਬਹੁਤ ਖੁਸ਼ ਹੋ ਗਏ ਤੇ ਇੱਕ ਦੂਸਰੇ ਨੂੰ ਵਧਾਈਆਂ ਦੇਣ ਲੱਗ ਪਏ। ਗੁਰਪ੍ਰੀਤ ਬਰਫੀ ਦੇ ਡੱਬੇ ਲੈਣ ਚਲਾ ਗਿਆ ਅਤੇ ਸਾਰੇ ਹਸਪਤਾਲ ਵਿੱਚ ਬਰਫੀ ਵੰਡੀ ਗਈ। ਮਨਸੀਰਤ ਦੇ ਚਾਚਾ ਜੀ ਦੀ ਬੇਟੀ ਗੀਤ ਗਾ ਰਹੀ ਸੀ, ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਭੈਣ ਘਰ ਪੁੱਤ ਜੰਮਿਆ। ਸਾਡੇ ਸਮਾਜ ਵਿੱਚ ਭਾਵੇਂ ਹੁਣ ਕੁੜੀ ਮੁੰਡੇ ਵਿੱਚ ਬਹੁਤਾ ਫਰਕ ਨਹੀਂ ਕੀਤਾ ਜਾਂਦਾ, ਪਰ ਫਿਰ ਵੀ ਹਰ ਕੋਈ ਇੱਕ ਪੁੱਤਰ ਜ਼ਰੂਰ ਚਾਹੁੰਦਾ ਹੈ। ਮਨਸੀਰਤ ਤੇ ਗੁਰਪ੍ਰੀਤ ਦੀ ਇਹ ਆਸ ਪੂਰੀ ਹੋ ਚੁੱਕੀ ਸੀ, ਪਰ ਉਸ ਦੀ ਜਠਾਣੀ ਨੂੰ ਇਸ ਗੱਲ ਦਾ ਬਹੁਤ ਝਟਕਾ ਲੱਗਾ ਸੀ। ਹੁਣ ਉਹਨਾਂ ਦੇ ਘਰ ਸ਼ਰੀਕ ਜੰਮ ਚੁੱਕਾ ਸੀ, ਜੋ ਉਹਨਾਂ ਦੀ ਸਾਰੀ ਜਾਇਦਾਦ ਦਾ ਇਕੱਲਾ ਵਾਰਸ ਸੀ। ਮਨਸੀਰਤ ਦੀ ਜਠਾਣੀ ਦੀਆਂ ਸਾਰੀਆਂ ਸਕੀਮਾਂ ਤੇ ਪਾਣੀ ਫਿਰ ਚੁੱਕਾ ਸੀ। ਉਹਨਾਂ ਨੇ ਆਪਣੇ ਪੁੱਤਰ ਦਾ ਨਾਮ ਵੀ ਵਾਰਸਪ੍ਰੀਤ ਰੱਖਿਆ। ਇਸੇ ਤਰ੍ਹਾਂ ਹੀ ਜ਼ਿੰਦਗੀ ਆਪਣੀ ਨਿਰੰਤਰ ਚਾਲ ਚੱਲਦੀ ਰਹੀ। ਕੁਝ ਸਾਲਾਂ ਪਿੱਛੋਂ ਗੁਰਪ੍ਰੀਤ ਵੀ ਪੈਨਸ਼ਨ ਤੇ ਆ ਗਿਆ। ਗੁਰਪ੍ਰੀਤ ਦੇ ਮੰਮੀ ਵੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਸਨ। ਗੁਰਪ੍ਰੀਤ ਨੇ ਆਪਣਾ ਅਲੱਗ ਮਕਾਨ ਬਣਾਇਆ ਤੇ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਪਈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਊਗੀ। ਜੇ ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਕੁ ਦੁਨੀਆ ਤੇ ਕੁਛ ਵੀ ਨਾਮੁਮਕਿਨ ਨਹੀਂ। ਧੰਨਵਾਦ।